ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਾਂ ਠੀਕ ਹੈ, ਤੁਸੀਂ ਕਿਵੇਂ ਹੋ ਸਾਰੇ? ਉਮੀਦ ਆ ਠੀਕ ਹੀ ਹੋਵੋਗੇ ਸਾਰੇ। ਤੇ ਆਪਾਂ ਪਿਛਲੇ ਦਿਨ ਹੀ ਇੱਕ video ਪਾਈ ਸੀ ਦੁੱਧ ਦੀ ਸਬਜ਼ੀ ਬਣਾਉਣੀ, ਤੇ ਉਹਦੇ ਵਿੱਚ ਕੁਛ ਭੈਣਾਂ ਕਹਿੰਦੀਆਂ ਸੀ ਵੀ ਆਪਾਂ ਵਿੱਚ ਪਨੀਰ ਪਾਤਾ, ਇਕੱਲੇ ਦੁੱਧ ਦੀ ਨਹੀਂ ਬਣੀ ਇਹ। ਤੇ ਅੱਜ ਆਪਾਂ ਬਿਨਾਂ ਪਨੀਰ ਤੋਂ ਹੀ ਇਕੱਲੇ ਦੁੱਧ ਦੀ ਸਬਜ਼ੀ ਬਣਾਵਾਂਗੇ। ਤੇ ਹੁਣ ਤੁਸੀਂ ਦੇਖੀ ਜਾਓ ਐਂਡ ਤੱਕ, ਕੋਈ ਵੀ ਚੀਜ਼ ਨਹੀਂ ਪਾਉਂਦੇ, ਬਸ ਆਪਾਂ ਜਿਹੜੀਆਂ ਆਮ ਚੀਜ਼ਾਂ ਪਾਵਾਂਗੇ ਉਹੀ ਪਾਵਾਂਗੇ ਬਸ। ਤੁਸੀਂ ਐਂਡ ਤੱਕ ਦੇਖਦੇ ਜਾਓ ਜੀ। ਇਹ ਚੀਜ਼ਾਂ ਆਪਾਂ ਲਈਆਂ ਏ ਅਦਰਕ, ਲਸਣ ਤੇ ਹਰੀਆਂ ਮਿਰਚਾਂ, ਪਿਆਜ਼, ਪੁਦੀਨੇ ਤੇ ਧਨੀਏ ਦੇ ਪੱਤੇ ਆ, ਤੇ ਆਹ ਹਰੀਆਂ ਮਿਰਚਾਂ ਤੇ ਧਨੀਏ ਦੇ ਡੰਡਲ ਆ ਕੁਛ, ਤੇ ਇੱਕ ਆਪਾਂ ਲਾਲ ਮਿਰਚ ਲਈ ਆ। ਤੇ ਉਹਨਾਂ ਨੂੰ ਸਾਰਿਆਂ ਨੂੰ ਹੁਣ ਆਪਾਂ ਕੱਟ ਲਾਂਗੇ, ਬਿਲਕੁਲ ਬਰੀਕ ਬਰੀਕ ਕੱਟਣਾ ਏ। ਆਹ ਗੈਜਟ ਦੇ ਵਿੱਚ ਪਾ ਕੇ ਇਹਦੇ ਨਾਲ ਜਮਾਂ ਮਧੀਨ ਹੋ ਜਾਂਦਾ ਤੜਕਾ। ਤੇ ਹੁਣ ਆਪਾਂ ਤੇਲ ਗਰਮ ਕਰ ਲਿਆ ਜੀ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚਾ ਜੀਰੇ ਦਾ ਤੇ ਦੋ ਕੁ ਚੁੰਡੀਆਂ ਆਪਾਂ ਪਾਵਾਂਗੇ ਅਜਵਾਇਣ, ਆਪਣਾ ਫੇਵਰਟ ਮਸਾਲਾ ਅਜਵਾਇਣ ਤਾਂ ਆਪਾਂ ਪਾਉਣੀ ਪਾਉਣੀ ਹੁੰਦੀ ਆ। ਤੇ ਇਹ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦਿਆਂਗੇ ਤੜਕਾ, ਤੜਕਾ ਭੁੰਨਾਂਗੇ ਇਹਦੇ ਬਾਅਦ 'ਚ। ਲਾਲ ਮਿਰਚ ਪਾਤੀ ਵਿੱਚੇ, ਤੇ ਹੁਣ ਆਪਾਂ ਤੜਕਾ ਪਾ ਕੇ ਸਾਰਾ ਉਹ ਭੁੰਨ ਲਾਂਗੇ ਜੀ। ਅੱਗ ਤੇ ਸਲੋਅ 'ਤੇ ਕੰਮ ਕਰਨਾ ਜਿਹੜਾ ਵੀ ਆਪਾਂ ਕੰਮ ਕਰਨਾ ਹੈ। ਅੱਜ ਆਪਾਂ ਬਿਲਕੁਲ ਕੋਈ ਵੀ ਚੀਜ਼ ਨਹੀਂ ਪਾਉਂਦੇ, ਬਸ ਜਿਹੜਾ ਆਹ ਕੱਟਿਆ ਆਪਾਂ ਤੜਕਾ ਇਹੀ ਪਾਇਆ ਏ। ਤੁਸੀਂ ਇਵੇਂ ਵੀ ਬਣਾਓ, ਇਹ ਤੋਂ ਵੀ ਜ਼ਿਆਦਾ ਟੇਸਟ ਬਣੂਗੀ ਇਹ। ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ। ਪਰ ਜਿਹੜਾ ਵੀ ਆਪਾਂ ਕੰਮ ਕਰਨਾ, ਤੜਕਾ ਭੁੰਨਣਾ ਬਿਲਕੁਲ ਸਲੋਅ ਅੱਗ 'ਤੇ। ਜਦੋਂ ਬਰਾਊਨ ਹੋ ਗਿਆ ਉਦੋਂ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ। ਤੇ ਆਪਣਾ ਤੜਕਾ ਭੁੱਜੀ ਜਾਂਦਾ ਜੀ ਬਿਲਕੁਲ ਸਲੋਅ ਅੱਗ 'ਤੇ। ਤੁਸੀਂ ਪਿਛਲੀ video ਨੂੰ ਇੰਨਾ ਰਿਸਪੌਂਸ ਦਿੱਤਾ, ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਜੀ, ਸਾਰਿਆਂ ਦਾ ਧੰਨਵਾਦ ਹੈ। ਤੇ ਹੁਣ ਆਪਾਂ ਦੂਜੇ ਪਾਸੇ ਨਾ ਦੁੱਧ ਪਾ ਕੇ ਧਰ ਦਿਆਂਗੇ ਕੜਨਾ। ਇੱਕ ਗਲਾਸ ਕੁ ਪਿਆਲੀ ਕੁ ਦੁੱਧ ਦੀ ਪਾਵਾਂਗੇ ਆਪਾਂ, ਤੇ ਉਹਨੂੰ ਸਲੋਅ ਅੱਗ 'ਤੇ ਆਪਾਂ ਧਰ ਦਿਆਂਗੇ, ਉਹ ਵੀ ਰਿੱਝੀ ਜਾਊਗਾ ਉੱਧਰ। ਇੱਧਰ ਆਪਣੀ ਸਬਜ਼ੀ ਬਣ ਜੂਗੀ, ਉੱਧਰੋਂ ਆਪਣਾ ਦੁੱਧ ਰਿੱਝੀ ਜਾਊਗਾ। ਦੁੱਧ ਨੂੰ ਪੂਰਾ ਗਾੜਾ ਕਰ ਲਾਂਗੇ ਆਪਾਂ। ਤੇ ਇੱਧਰ ਆਪਣਾ ਤੜਕਾ ਭੁੰਨ ਗਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਬਸ ਉਹੀ ਚਾਰ ਮਸਾਲੇ, ਕੁਛ ਵੱਧ ਮਸਾਲਾ ਪਾਉਣ ਦੀ ਲੋੜ ਨਹੀਂ, ਜਿਹੜਾ ਆਪਾਂ ਆਪਣੀ ਨੂਨਦਾਨੀ 'ਚ ਹੁੰਦੇ ਆ ਜਿਹੜੇ ਮਸਾਲੇ ਆਪਾਂ ਉਹੀ ਯੂਜ਼ ਕਰਦੇ ਹਾਂ, ਕਦੇ ਵੱਧ ਮਸਾਲਾ ਨਹੀਂ ਪਾਉਂਦੇ। ਤੇ ਧਨੀਏ ਦੇ ਤੇ ਪੁਦੀਨੇ ਦੇ ਪੱਤੇ ਪਾਤੇ ਆਪਾਂ ਹੁਣ ਇਹਦੇ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਵਿੱਚ ਮਿਕਸ ਕਰਕੇ ਮਿਲਾ ਕੇ ਇਹ ਤੋਂ ਬਾਅਦ ਆਪਾਂ ਜੀ ਫਿਰ ਮਸਾਲੇ ਪਾਵਾਂਗੇ ਵਿੱਚ। ਆਪਣੇ ਚੈਨਲ ਨੂੰ subscribe ਪੱਕਾ ਕਰਿਓ ਜੀ ਤੇ like ਵੀ ਕਰਿਆ ਕਰੋ ਆਪਾਂ ਨੂੰ। ਲਓ ਜੀ, ਪੱਤੇ ਵੀ ਭੁੱਜ ਗਏ ਵਿੱਚ ਹੀ। ਤੇ ਹੁਣ ਆਪਾਂ ਲੂਣ ਮਿਰਚ ਪਾ ਦਿਆਂਗੇ। ਉਹੀ ਚਾਰ ਮਸਾਲੇ ਆ ਬਸ, ਲੂਣ ਮਿਰਚ ਮਸਾਲਾ ਤੇ ਹਲਦੀ ਹੈ ਜੀ। ਤੁਸੀਂ ਜਿੰਨੀ ਕੁ ਸੰਘਣੀ ਬਣਾਉਣੀ ਆ ਓਨਾ ਕੁ ਪਾਣੀ ਪਾਓ। ਲਓ ਜੀ, ਇੱਧਰ ਆਪਣਾ ਦੁੱਧ ਵੀ ਕੜ੍ਹੀ ਜਾਂਦਾ ਹੈ, ਬਿਲਕੁਲ ਸਲੋਅ ਅੱਗ 'ਤੇ ਰੱਖਿਆ ਵਾ। ਤੇ ਇੱਧਰ ਆਪਾਂ ਮਸਾਲਾ ਵਿੱਚ ਜਿਹੜੇ ਮਸਾਲੇ ਪਾਏ ਸੀ ਉਹ ਵੀ ਭੁੰਨ ਗਏ।
ਹੁਣ ਆਪਾਂ ਬਸ ਪਾਣੀ ਗਰਮ ਹੀ ਪਾਵਾਂਗੇ ਜੀ ਇਹਦੇ ਵਿੱਚ ਪਾਣੀ, ਆਪਾਂ ਠੰਡਾ ਨਹੀਂ ਪਾਉਣਾ। ਅੱਧਾ ਕੁ ਗਲਾਸ ਆਪਾਂ ਪਾਣੀ ਦਾ ਪਾ ਦਿਆਂਗੇ ਅਤੇ ਫਿਰ ਇਹਨੂੰ ਆਪਾਂ ਢੱਕ ਕੇ ਪਕਾਵਾਂਗੇ 5 ਕੁ ਮਿੰਟਾਂ ਵਾਸਤੇ। ਪੱਕ ਤਾਂ ਗਿਆ ਹੀ ਇਹ, ਤੜਕਾ ਜਦੋਂ ਭੁੱਜ ਗਿਆ ਬਸ। ਜਿਹੜਾ ਆਪਾਂ ਪਾਣੀ ਪਾਵਾਂਗੇ ਤਾਂ ਉਹ ਤਰੀ ਨੂੰ ਉਬਾਲਾ ਹੀ ਦਵਾਉਣਾ ਹੈ ਬਸ ਦੋ ਚਾਰ। ਸਲੋ ਅੱਗ 'ਤੇ ਆਪਾਂ ਇਹਨੂੰ ਰੱਖ ਕੇ ਭੁੰਨ ਲਾਂਗੇ। ਹੁਣ ਪਾਣੀ ਪਾ ਦਿਆਂਗੇ ਆਪਾਂ ਇਹਦੇ ਵਿੱਚ। ਪਿਆਲੀ ਪਾਣੀ ਦੀ ਲਈ, ਇਹਦੇ ਵਿੱਚ ਅੱਧੀ ਕੁ ਪਾਵਾਂਗੇ ਆਪਾਂ, ਬਾਹਲੀ ਨਹੀਂ। ਅਤੇ ਹੁਣ ਆਪਾਂ ਇਹਨੂੰ ਢੱਕ ਦਿਆਂਗੇ, ਪਕਾ ਲਾਂਗੇ। ਜਦੋਂ ਆਪਾਂ ਦੁੱਧ ਪਾਉਣਾ ਜੀ, ਆਪਾਂ ਦੁੱਧ ਨੂੰ ਵੀ ਲਾਹ ਕੇ ਥੱਲੇ ਪਾਉਣਾ ਏ ਅਤੇ ਆਪਾਂ ਸਬਜ਼ੀ ਨੂੰ ਵੀ ਥੱਲੇ ਲਾਹ ਕੇ ਫੇਰ ਦੁੱਧ ਪਾਉਣਾ ਏ, ਉਵੇਂ ਨਹੀਂ ਪਾਉਣਾ, ਨਹੀਂ ਕਈ ਵਾਰੀ ਮਸਾਲੇ ਹੁੰਦੇ ਆ ਤਾਂ ਦੁੱਧ ਪਾਟ ਜਾਂਦਾ ਏ। ਲਓ ਜੀ, ਆਪਣੀ ਤਰੀ ਪੂਰੀ ਸੰਘਣੀ ਹੋ ਗਈ ਹੈ। ਹੁਣ ਇਹਨੂੰ ਆਪਾਂ ਬੰਦ ਕਰਕੇ ਕੜਾਹੀ ਥੱਲੇ ਲਾਹ ਲਾਂਗੇ। ਉੱਧਰੋਂ ਆਪਾਂ ਦੁੱਧ ਵੀ ਬੰਦ ਕਰਤਾ, ਆਪਣਾ ਕੜ੍ਹ ਗਿਆ ਦੁੱਧ ਵਾਧੂ, ਅਤੇ ਹੁਣ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ ਅਤੇ ਥੱਲੇ ਲਾ ਲੈਂਦੇ ਹਾਂ ਦੋਨੇ ਚੀਜ਼ਾਂ ਨੂੰ। ਜਦੋਂ ਥੋੜ੍ਹੀਆਂ ਇਹ ਠੀਕ ਹੋ ਜਾਣਗੀਆਂ ਬਾਹਲੀਆਂ ਗਰਮ ਤੋਂ, ਤਾਂ ਫਿਰ ਆਪਾਂ ਇਹਦੇ ਵਿੱਚ ਦੁੱਧ ਪਾਉਣੀ ਹੈ ਜੀ। ਹੁਣ ਆਪਾਂ ਦੁੱਧ ਪਾ ਤਾ, ਗਲਾਸ ਕੁ ਸੀਗਾ ਅਤੇ ਥੋੜ੍ਹਾ ਹੀ ਰਹਿ ਗਿਆ ਦੁੱਧ ਹੁਣ ਆਪਣਾ ਕੜ੍ਹ ਕੜ੍ਹ ਕੇ, ਅਤੇ ਆਪਾਂ ਪਾ ਤਾ ਜੀ ਇਹਦੇ ਵਿੱਚ ਦੁੱਧ। ਅਤੇ ਹੁਣ ਤੁਸੀਂ ਬਣਾ ਕੇ ਖਾ ਕੇ ਦੇਖਿਓ ਇਹ ਕੀ ਚੀਜ਼ ਬਣਦੀ ਆ। ਇਹ ਜੋ ਤੁਸੀਂ ਬਣਾ ਕੇ ਖਾਓਗੇ ਨਾ, ਤੁਹਾਨੂੰ ਫੇਰ ਹੀ ਪਤਾ ਲੱਗੂਗਾ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਇਹ ਸਬਜ਼ੀ। ਜਦੋਂ ਵੀ ਕੋਈ ਘਰ ਵਿੱਚ ਨਹੀਂ ਸਬਜ਼ੀ ਹੁੰਦੀ ਤਾਂ ਆਪਾਂ ਇਹ ਬਣਾ ਕੇ ਖਾ ਸਕਦੇ ਹਾਂ। video ਦੇਖਣ ਲਈ ਸਾਰਿਆਂ ਦਾ ਧੰਨਵਾਦ ਹੈ ਜੀ। ਤੁਸੀਂ ਆਪਾਂ ਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ, ਆਪਣੀਆਂ ਦੂਜੀਆਂ video ਨੂੰ ਬਹੁਤ ਸਾਰਾ ਪਿਆਰ ਦਿਓ ਤੁਸੀਂ, ਅਤੇ ਬਣਾ ਕੇ ਤੁਸੀਂ ਸਬਜ਼ੀ ਪੱਕਾ ਖਾਇਓ ਅਤੇ ਆਪਾਂ ਨੂੰ ਦੱਸਿਓ ਕਿਵੇਂ ਬਣੀ ਹੈ। video ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।